ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ ਹੈ। ਮੈਂ ਵੀ ਸੰਗਤ ਨਾਲ ਆਪਣੀ ਫੇਸਬੁੱਕ ਤੇ ਸ਼ੇਅਰ ਕੀਤਾ, ਜਿਸ ਦੇ ਵਿੱਚ ਬੜੇ ਹੀ ਵਰਿਸ਼ਠ ਪੱਤਰਕਾਰ ਜਸਬੀਰ ਸਿੰਘ ਭੱਟੀ ਜੀ ਇਸ ਗੱਲ ਦਾ ਦਾਅਵਾ ਕਰ ਰਹੇ ਹੈ ਕਿ ਉਸ ਸਮੇਂ ਦੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਕੌਮ ਦਾ ਗੱਦਾਰ ਮਨਜਿੰਦਰ ਸਿੰਘ ਸਿਰਸਾ ਨੇ ਸੋਧੇ ਸਾਧ ਨੂੰ, ਬਲਾਤਕਾਰੀ ਸਾਧ ਜਿਹੜਾ ਰਾਮ ਰਹੀਮ ਬਾਬਾ ਹੈ, ਜਿਸ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ, ਉਸ ਨੂੰ ਮਾਫੀ ਦਿਵਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਭ ਤੋਂ ਵੱਡਾ ਰੋਲ ਜਿਹੜਾ ਉਹ ਨਿਭਾਇਆ।
ਮਨਜਿੰਦਰ ਸਿੰਘ ਸਿਰਸਾ ਦਾ ਨਾਂ ਇਸ ਕਰਕੇ ਆਉਂਦਾ ਵੀ ਇਹ ਵੀ ਦਾਅਵਾ ਕਰਦਾ ਸੀ ਵੀ ਉਦੋਂ ਚਿੱਠੀ ਮੈਂ ਲੈ ਕੇ ਆਇਆ। ਦੂਸਰੀ ਚੀਜ਼ ਵੀ ਕਹਿੰਦੇ ਵੀ ਇਹਦੇ ਕੋਲ ਕੈਬਨਿਟ ਦਾ ਰੈਂਕ ਸੀ ਉਦੋਂ ਜਦੋਂ ਪੰਜਾਬ ਸਰਕਾਰ ਸੀਗੀ, ਉਹਨੂੰ ਵੀ ਕਿਹਾ ਤੂੰ ਵੀ ਆ ਜਾ, ਲੇਕਿਨ ਮੈਂ ਆਪਣੀ ਅੱਖੀਂ ਵੇਖਣ ਦੀ ਗੱਲ ਕਰਦਾ ਵੀ ਇਸ ਬੰਦੇ ਨੇ ਆ ਕੇ ਹੱਥ ਜੋੜ ਕੇ ਜਥੇਦਾਰਾਂ ਕੋਲੇ ਮਾਫੀ ਦਾ ਸਵਾਗਤ ਕੀਤਾ ਸੀਗਾ।
ਜੀ
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ ਹੈ। ਮੈਂ ਵੀ ਸੰਗਤ ਨਾਲ ਆਪਣੀ ਫੇਸਬੁੱਕ ਤੇ ਸ਼ੇਅਰ ਕੀਤਾ, ਜਿਸ ਦੇ ਵਿੱਚ ਬੜੇ ਹੀ ਵਰਿਸ਼ਠ ਪੱਤਰਕਾਰ ਜਸਬੀਰ ਸਿੰਘ ਭੱਟੀ ਜੀ ਇਸ ਗੱਲ ਦਾ ਦਾਅਵਾ ਕਰ ਰਹੇ ਹੈ ਕਿ ਉਸ ਸਮੇਂ ਦੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਕੌਮ ਦਾ ਗੱਦਾਰ ਮਨਜਿੰਦਰ ਸਿੰਘ ਸਿਰਸਾ ਨੇ ਸੋਧੇ ਸਾਧ ਨੂੰ, ਬਲਾਤਕਾਰੀ ਸਾਧ ਜਿਹੜਾ ਰਾਮ ਰਹੀਮ ਬਾਬਾ ਹੈ, ਜਿਸ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ, ਉਸ ਨੂੰ ਮਾਫੀ ਦਿਵਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਭ ਤੋਂ ਵੱਡਾ ਰੋਲ ਜਿਹੜਾ ਉਹ ਨਿਭਾਇਆ। ਅਗਰ ਸਭ ਤੋਂ ਵੱਧ ਕਹੀਏ ਕਿ ਕਤਾਰ ਦੇ ਵਿੱਚ ਪਹਿਲੇ ਨੰਬਰ ਤੇ ਸੀਗਾ ਸੋਧੇ ਸਾਧ ਨੂੰ ਮਾਫੀ ਦਿਵਾਉਣ ਦੇ ਲਈ, ਤਾਂ ਉਹ ਮਨਜਿੰਦਰ ਸਿੰਘ ਸਿਰਸਾ ਸੀਗਾ। ਉਹ ਸਪੈਸ਼ਲ ਜਹਾਜ਼ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਜਾਂਦਾ ਹੈ ਔਰ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ ਜਥੇਦਾਰ ਸਾਹਿਬਾਨਾਂ ਦਾ, ਔਰ ਖੁਸ਼ੀ ਵੀ ਜ਼ਾਹਿਰ ਕਰਦਾ ਹੈ ਕਿ ਇਹ ਬੜਾ ਚੰਗਾ ਕੰਮ ਹੋ ਗਿਆ ਜਿਹੜਾ ਸੋਧੇ ਸਾਧ ਨੂੰ ਤੁਸੀਂ ਮਾਫੀ ਦੇ ਦਿੱਤੀ ਹੈ। ਔਰ ਉਸਨੇ ਦਿੱਲੀ ਕਮੇਟੀ ਦੇ ਉੱਤੇ ਪ੍ਰੈਸ਼ਰ ਪਾਇਆ ਕਿ ਜਿਹੜਾ ਸੋਧਾ ਸਾਧ ਨੂੰ ਮਾਫੀ ਦਿੱਤੀ ਹੈ, ਇਹਦੇ ਇਸ਼ਤਿਹਾਰ ਦਿੱਲੀ ਕਮੇਟੀ ਵੀ ਦੇ। ਮੈਂ ਸਮਝਣਾ ਕਿ ਅੱਜ ਦਿੱਲੀ ਕਮੇਟੀ ਦੇ ਉੱਤੇ ਬੜਾ ਵੱਡਾ ਇੱਕ ਦਾਗ ਲੱਗਣ ਤੋਂ ਬਚ ਗਿਆ, ਜਿਹੜੇ ਉਸ ਸਮੇਂ ਦੇ ਪ੍ਰਧਾਨ ਸੀਗੇ ਸਰਦਾਰ ਮਨਜੀਤ ਸਿੰਘ ਜੀਕੇ ਜੀ ਦੀ ਸੋਚ ਤੋਂ, ਚੰਗੀ ਸੋਚ ਕਰਕੇ ਕਿ ਜੀਕੇ ਸਾਹਿਬ ਨੇ ਮਨਾ ਕਰਤਾ ਕਿ ਮੈਂ ਇਸ਼ਤਿਹਾਰ ਨਹੀਂ ਦਿਆਂਗਾ, ਵਰਨਾ ਅੱਜ ਦਿੱਲੀ ਕਮੇਟੀ ਦੇ ਉੱਤੇ ਇੱਕ ਦਾਗ ਲੱਗਾ ਹੁੰਦਾ ਕਿ ਦਿੱਲੀ ਕਮੇਟੀ ਸੋਧੇ ਸਾਧ ਨੂੰ ਮਾਫੀ ਦਿਵਾਉਣ ਦੇ ਲਈ ਜ਼ਿੰਮੇਵਾਰ ਹੈ।
ਅੱਜ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਇਹ ਜਿਹੜਾ ਬੀਜੇਪੀ ਦਾ ਪਤਾ ਨਹੀਂ ਕੌਣ ਹੈ, ਨੈਸ਼ਨਲ ਸਕੱਤਰ ਹੈ, ਕੀ ਇਹਨੂੰ ਪੋਸਟ ਦਿੱਤੀ ਹੈ, ਮੈਨੂੰ ਤੇ ਪਤਾ ਨਹੀਂ। ਇਹ ਸੋਦੇ ਸਾਧ ਦਾ ਯਾਰ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣ ਵਾਲੇ ਸ਼ਖਸ ਦਾ ਯਾਰ ਹੈ। ਇਸ ਸ਼ਖਸ ਨੇ ਮੂਹਰੇ ਹੋ ਕੇ ਸੋਦੇ ਸਾਧ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ। ਮੈਂ ਹੁਣ ਸਵਾਲ ਕਰਨਾ ਚਾਹਾਂਗਾ ਦਿੱਲੀ ਕਮੇਟੀ ਦੇ ਸਰਕਾਰੀ ਗੁਲਾਮ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਿਹੜੇ ਇਹ ਕਹਿੰਦੇ ਨਹੀਂ ਥੱਕਦੇ ਕਿ ਮੇਰੇ ਤੋਂ ਵੱਡਾ ਕੋਈ ਸਿੱਖ ਹੀ ਨਹੀਂ ਤੇ ਮੇਰੇ ਤੋਂ ਵੱਡਾ ਕੋਈ ਧਾਰਮਿਕ ਇਨਸਾਨ ਹੀ ਨਹੀਂ, ਜਿੰਨਾ ਵੀ ਕੌਮ ਦਾ ਦਰਦ ਹੈ ਉਹ ਸਿਰਫ ਮੇਰੇ ਅੰਦਰ ਹੈ। ਕਾਲਕਾ ਨੇ ਅਕਾਲੀ ਦਲ ਨੂੰ ਭੰਡਣਾ ਹੋਏ ਤਾਂ ਬਿਨਾਂ ਕਿਸੇ ਦੇਰੀ ਦੇ ਪ੍ਰੈਸ ਕਾਨਫਰੰਸ ਕਰਕੇ ਅਕਾਲੀ ਦਲ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। ਕਾਲਕਾ ਨੇ ਪਰਮਜੀਤ ਸਿੰਘ ਸਰਨਾ ਜੀ ਨੂੰ ਭੰਡਣਾ ਹੋਏ ਤਾਂ ਨਾ ਦਿਨ ਦੇਖਦੇ ਆ, ਨਾ ਰਾਤ ਦੇਖਦੇ ਆ, ਨਾ ਟਾਈਮ ਦੇਖਦੇ ਆ, ਮੀਡੀਆ ਇਕੱਠਾ ਕਰਕੇ ਬਸ ਭੰਡਣਾ ਸ਼ੁਰੂ ਕਰ ਦਿੰਦੇ ਆ। ਅੱਜ ਮੈਂ ਕਾਲਕੇ ਤੋਂ ਪੁੱਛਣਾ ਚਾਹੁੰਦਾ ਕਿ ਇਹ ਸਵੇਰ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਹੁਣ ਤੁਸੀਂ ਕੀ ਪ੍ਰੈਸ ਕਾਨਫਰੰਸ ਕਰਕੇ ਮਨਜਿੰਦਰ ਸਿੰਘ ਸਿਰਸੇ ਦਾ ਬਾਈਕਾਟ ਕਰੋਗੇ? ਕਿ ਦਿੱਲੀ ਕਮੇਟੀ ਦੇ ਮੈਂਬਰ, ਦਿੱਲੀ ਕਮੇਟੀ ਦਾ ਪ੍ਰਧਾਨ, ਦਿੱਲੀ ਕਮੇਟੀ ਦਾ ਜਨਰਲ ਸਕੱਤਰ ਇਕੱਠੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਆਖੋਗੇ ਕਿ ਮਨਜਿੰਦਰ ਸਿੰਘ ਸਿਰਸਾ ਨੇ ਸੋਦੇ ਸਾਧ ਨੂੰ ਮਾਫੀ ਦਵਾਈ, ਉਸ ਬਲਾਤਕਾਰੀ ਸਾਧ ਨੂੰ ਜਿਸਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ, ਉਸ ਨੂੰ ਮਾਫੀ ਦਵਾਈ ਔਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਵੀ ਹੋ ਰਿਹਾ ਕੱਲ। ਇਸ ਦੇ ਲਈ ਅੱਜ ਪੂਰੀ ਦਿੱਲੀ ਕਮੇਟੀ ਮਨਜਿੰਦਰ ਸਿੰਘ ਸਿਰਸੇ ਦਾ ਬਾਈਕਾਟ ਕਰਦੀ ਹੈ। ਅੱਜ ਤੋਂ ਬਾਅਦ ਮਨਜਿੰਦਰ ਸਿੰਘ ਸਿਰਸੇ ਦਾ ਦਿੱਲੀ ਕਮੇਟੀ ਨਾਲ ਕੋਈ ਲੈਣਾ ਦੇਣਾ ਨਹੀਂ। ਕੀ ਅੱਜ ਇਹ ਹਰਮੀਤ ਸਿੰਘ ਕਾਲਕਾ ਹਿੰਮਤ ਕਰੇਗਾ ਪ੍ਰੈਸ ਕਾਨਫਰੰਸ, ਦੱਸੇਗਾ ਕਿ ਉਹਦੇ ਅੰਦਰ ਪੰਥ ਲਈ ਦਰਦ ਹੈ ਕਿ ਨਹੀਂ ਹੈ? ਕਿਉਂਕਿ ਉਹ ਇਹ ਗੱਲ ਕਹਿੰਦੇ ਨਹੀਂ ਥੱਕਦਾ ਕਿ ਮੈਂ ਸਭ ਤੋਂ ਵੱਡਾ ਪੰਥ ਦਰਦੀ ਹਾਂ। ਅਗਰ ਪੰਥ ਦੀ ਕੋਈ ਗੱਲ ਕਰਦਾ ਤਾਂ ਹਰਮੀਤ ਸਿੰਘ ਕਾਲਕਾ ਹੀ ਕਰਦਾ, ਹੋਰ ਕੋਈ ਨਹੀਂ ਕਰਦਾ। ਹੁਣ ਮੈਂ ਹਰਮੀਤ ਸਿੰਘ ਕਾਲਕਾ ਜੀ ਤੁਹਾਨੂੰ ਪੁੱਛ ਰਿਹਾ ਕਿ ਕਿੰਨੀ ਦੇਰ ਦੇ ਅੰਦਰ ਤੁਸੀਂ ਪ੍ਰੈਸ ਨੂੰ ਬੁਲਾ ਕੇ, ਮੀਡੀਆ ਨੂੰ ਇਕੱਠਾ ਕਰਕੇ ਇਹ ਬਿਆਨ ਦੇ ਰਹੇ ਹੋ ਕਿ ਅੱਜ ਤੋਂ ਮਨਜਿੰਦਰ ਸਿੰਘ ਸਿਰਸਾ ਕੌਮ ਦਾ ਗੱਦਾਰ ਹੈ, ਸੋਦੇ ਸਾਧ ਦਾ ਯਾਰ ਹੈ, ਇਸ ਕਰਕੇ ਮਨਜਿੰਦਰ ਸਿੰਘ ਸਿਰਸੇ ਦਾ ਦਿੱਲੀ ਕਮੇਟੀ ਬਾਈਕਾਟ ਕਰਦੀ ਹੈ। ਅੱਜ ਤੋਂ ਬਾਅਦ ਦਿੱਲੀ ਕਮੇਟੀ ਦੇ ਅੰਦਰ ਮਨਜਿੰਦਰ ਸਿੰਘ ਸਿਰਸਾ ਦੀ ਕੋਈ ਇੰਟਰਫੇਰੈਂਸ ਨਹੀਂ ਹੋਏਗੀ। ਜਿਹੜਾ ਮੈਂਬਰ ਮਨਜਿੰਦਰ ਸਿੰਘ ਸਿਰਸੇ ਕੋਲ ਜਾਏਗਾ, ਮਨਜਿੰਦਰ ਸਿੰਘ ਸਿਰਸੇ ਨਾਲ ਫੋਟੋ ਖਿਚਾਏਗਾ, ਈਵਨ ਦਿੱਲੀ ਕਮੇਟੀ ਦਾ ਪ੍ਰਧਾਨ ਔਰ ਜਨਰਲ ਸਕੱਤਰ ਵੀ, ਤੇ ਦਿੱਲੀ ਕਮੇਟੀ ਵੀ ਉਸ ਮੈਂਬਰ ਦਾ, ਉਸ ਪ੍ਰਧਾਨ ਦਾ, ਜਨਰਲ ਸਕੱਤਰ ਦਾ ਬਾਈਕਾਟ ਕਰੇਗੀ। ਹੁਣ ਦੇਖਣਾ ਹੈ ਕਿ ਤੁਹਾਡੇ ਅੰਦਰ ਵਾਕਈ ਪੰਥ ਦਾ ਦਰਦ ਹੈ ਕਿ ਤੁਹਾਡੇ ਅੰਦਰ ਮਨਜਿੰਦਰ ਸਿੰਘ ਸਿਰਸੇ ਦਾ ਦਰਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਰਨੇ ਉਹਨਾਂ ਨੇ ਕੋਈ ਕਰੀਬ ਕਰੀਬ 5 ਦਰਜਨ ਦੇ ਕਰੀਬ ਜਿਹੜੇ ਵਿਅਕਤੀ ਤਲਬ ਕੀਤੇ ਨੇ
ਜੀ।
ਇਹਨਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਂ ਇਸ ਕਰਕੇ ਆਉਂਦਾ ਵੀ ਇਹ ਵੀ ਦਾਅਵਾ ਕਰਦਾ ਸੀ ਕਿ ਉਦੋਂ ਚਿੱਠੀ ਮੈਂ ਲੈ ਕੇ ਆਇਆ। ਦੂਸਰੀ ਚੀਜ਼ ਵੀ ਕਹਿੰਦੇ ਵੀ ਇਹਦੇ ਕੋਲ ਕੈਬਨਿਟ ਦਾ ਰੈਂਕ ਸੀ ਉਦੋਂ ਜਦੋਂ ਪੰਜਾਬ ਸਰਕਾਰ ਸੀਗੀ, ਉਹਨੂੰ ਵੀ ਕਿਹਾ ਤੂੰ ਵੀ ਆ ਜਾ, ਲੇਕਿਨ ਮੈਂ ਆਪਣੀ ਅੱਖੀਂ ਵੇਖਣ ਦੀ ਗੱਲ ਕਰਦਾ ਵੀ ਇਸ ਬੰਦੇ ਨੇ ਆ ਕੇ ਹੱਥ ਜੋੜ ਕੇ ਜਥੇਦਾਰਾਂ ਕੋਲੇ ਮਾਫੀ ਦਾ ਸਵਾਗਤ ਕੀਤਾ ਸੀਗਾ ਕਿ ਮੈਂ ਮਾਫੀ ਦਾ ਸਵਾਗਤ ਕਰਦਾ ਵੀ ਤੁਸੀਂ ਜਥੇਦਾਰ ਜੀ ਬਹੁਤ ਵਧੀਆ ਤੇ ਬਹੁਤ ਆਲਾ ਕੰਮ ਕੀਤਾ, ਇਤਿਹਾਸਿਕ ਕਾਰਜ ਕੀਤਾ।
ਜੀ
ਤੇ ਜੇ ਹਾਂਜੀ ਹਾਂਜੀ ਹਾਂਜੀ, ਮੇਰੇ ਸਾਹਮਣੇ ਦੀ ਗੱਲ, ਮੈਂ ਉੱਥੇ ਬੈਠਾ ਸੀ ਕੱਲ ਜਥੇਦਾਰ ਅਕਾਲ ਤਖਤ ਦੇ ਕੋਲੇ, ਸਾਡੇ ਪੱਤੇ ਹੋਰ ਬੈਠੇ ਸੀ, ਇਹ ਸੀਗਾ ਨਾਲ ਮਨਜੀਤ ਸਿੰਘ ਜੀਕੇ ਵੀ ਸੀਗਾ
ਡੇਰਾ ਮੁਖੀ ਨੂੰ ਮਾਫੀ ਦਾ। ਜੀ।
ਅਲੀ ਮਨਜੀਤ ਸਿੰਘ ਜੀਕੇ ਚੁੱਪ ਕਰਕੇ ਪਿੱਛੇ ਬੈਠਾ ਰਿਹਾ, ਉਹ ਨਹੀਂ ਬੋਲਿਆ। ਇਹ ਚਾਰਟਰਡ ਪੇਅਰ ਲੈ ਕੇ ਬਗੈਰ ਇਹ ਹਵਾਈ ਜਹਾਜ਼ ਲੈ ਕੇ ਸਪੈਸ਼ਲ ਆਪਣੇ ਬੰਦੇ ਲੈ ਕੇ ਆਏ ਸੀ 15-16 ਨਾਲ
ਜੀ।
ਉਹਦੇ ਵਿੱਚ ਮੈਂ ਜਿਹੜੇ ਡਾਕਟਰ ਪਰਮਿੰਦਰ ਸਿੰਘ ਹੋਰੀ ਉਸ ਟਾਈਮ ਤੇ ਉਹਨਾਂ ਦੇ PRO ਸੀਗੇ, ਉਹ ਮੇਰੇ ਕਾਫੀ ਨੇੜੇ ਸੀ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਮੈਂ ਤੁਹਾਨੂੰ ਉਹ ਵੀ ਸਪਸ਼ਟ ਕਰ ਦਿਓ, ਅਜੇ ਤੱਕ ਸਾਹਮਣੇ ਕਿਤੇ ਆਈ ਨਹੀਂ
ਜੀ।
ਜਦੋਂ ਸ਼੍ਰੋਮਣੀ ਕਮੇਟੀ ਨੇ 92 ਲੱਖ ਦੇ ਇਸ਼ਤਿਹਾਰ ਦਿੱਤੇ, ਉਹਨਾਂ ਦੇ ਵਿੱਚੋਂ ਕੁਝ ਇਸ਼ਤਿਹਾਰ ਤੇ ਸ਼੍ਰੋਮਣੀ ਕਮੇਟੀ ਦਿੱਤੇ ਸੀ ਤੇ ਬਾਕੀ ਅਕਾਲੀ ਦਲ ਨੇ ਚੰਡੀਗੜ੍ਹੋਂ ਦਿੱਤੇ ਸੀ
ਜੀ।
ਜਦੋਂ ਚੰਡੀਗੜ੍ਹੋਂ ਇਸ਼ਤਿਹਾਰ ਦਿੱਤੇ, ਬਿੱਲ ਉਹ ਵੀ ਚਲੇ ਗਏ। ਜੋ ਬਿੱਲ ਪਾਸ ਕਰਨ ਲੱਗੇ ਤਾਂ ਜੇ ਦੋ ਮੈਂਬਰ ਸੀਗੇ, ਕਰਨੈਲ ਸਿੰਘ ਪੰਜੋਲੀ ਤੇ ਜਨਰਲ ਸੈਕਟਰੀ ਉਸ ਟਾਈਮ ਦੇ ਹੈਗੇ ਸੀ ਸੁਖਦੇਵ ਸਿੰਘ ਭੌਰ, ਇਹ ਅੜ ਗਏ ਕਿ ਅਸੀਂ ਸਾਈਨ ਨਹੀਂ ਕਰਦੇ।
ਜੀ।
ਇਹ ਕਿਉਂ ਦਿੱਤੇ ਗਏ ਨੇ? ਚਲੋ ਉਹ ਤੇ ਹੁਣ ਆਪਣਾ ਸਪਸ਼ਟੀਕਰਨ ਦੇ ਦਿੱਤਾ ਉਹਨਾਂ ਨੇ ਵੀ ਮੈਂ ਬਾਹਰ, ਭੌਰ ਨੇ ਕਿਹਾ ਮੈਂ ਬਾਹਰ, ਤੇ ਕਰਨੈਲ ਸਿੰਘ ਪੰਜੋਲੀ ਕਹਿੰਦਾ ਮੈਂ 2 ਤਰੀਕ ਨੂੰ ਆਊਂਗਾ, ਪਰ ਸਪਸ਼ਟੀਕਰਨ ਨਹੀਂ ਭੇਜਤਾ
ਜੀ।
ਹੁਣ ਜਿਹੜੀ ਜਦੋਂ ਇਹਨਾਂ ਨੇ ਫਿਰ ਜੇ ਪਤਾ ਲੱਗਾ ਵੀ SGPC ਇਸ਼ਤਿਹਾਰ ਦੇ ਰਹੀ ਆ, ਡਾਕਟਰ ਪਰਮਿੰਦਰ ਸਿੰਘ ਜਿਹੜੇ ਨੇ ਉਹਨਾਂ ਦੀ ਮੁਤਾਬਕ ਜਿਹੜੇ PRO ਸੀ ਉਸ ਟਾਈਮ ਦਿੱਲੀ ਕਮੇਟੀ ਦੇ, ਉਹਨਾਂ ਦਾ ਕਹਿਣਾ ਇਹ ਸੀਗਾ ਵੀ ਮੈਨੂੰ ਮਨਜਿੰਦਰ ਸਿੰਘ ਸਿਰਸਾ ਦਾ ਫੋਨ ਆਉਂਦਾ ਵੀ ਆਪਾਂ ਵੀ ਇਸ਼ਤਿਹਾਰ ਦੇਣੇ, ਸਵਾਗਤ ਕਰਨਾ ਆਪਾਂ ਉਹਦਾ।
ਜੀ ਅੱਛਾ, ਦਿੱਲੀ ਦੇ ਵਿੱਚ ਵੀ ਇਸ਼ਤਿਹਾਰ ਦੇਣੇ ਆ।
ਹਾਂ।